ਨਹੀਂ, ਮੈਂ ਤਾਂ ਐਂ ਸੋਚਣਾ ਸੀ ਵੀ Gopi ਨੇ ਵਿੱਚੋਂ ਪੈਸੇ ਖਾ ਲਏ ਆ।
ਤਾਂ ਹੁਣ ਵੇਲਾ ਸ਼ੁਕਰੀਆ ਸ਼ੁਕਰੀਆ, ਧੰਨਵਾਦ।
ਨਹੀਂ ਹੁੰਦੀ ਕੁੱਛੜ ਕੁੜੀ ਸ਼ਹਿਰ ਢੰਡੋਰਾ, ਉਹ ਗੱਲ ਸਾਡੇ ਨਾਲ ਬਣੀ।
ਪਿੰਡ ਢੰਡੋਰਾ।
ਆ ਬਿਨ ਖਾਲੀ ਸੀ ਸਾਡਾ ਤੇ ਇਹ 'ਚ ਉਹਨਾਂ ਨੇ ਡਿਲੀਵਰ ਕੀਤਾ ਹੋਇਆ ਵਾ।
ਕਿੰਨਾ ਔਖਾ ਇਹਦੇ ਚੋਂ ਪਾਰਸਲ ਕੱਢਣਾ। ਹੈਲੋ ਗਾਇਜ਼, welcome ਤੁਹਾਡਾ ਸਾਡੇ YouTube channel ਤੇ। ਹੋਪ ਤੁਸੀਂ ਸਾਰੇ ਵਧੀਆ ਤੇ ਘੈਂਟ ਹੋਵੋਗੇ। ਆਪਾਂ ਵੀ ਪੂਰੇ ਵਧੀਆ ਏ। ਤੇ ਅੱਜ ਅਸੀਂ ਮਾਰਨਿੰਗ ਦੇ ਗੁ- ਗੁਰਪੁਰਬ ਕਰਕੇ ਗੁਰੂ ਘਰ ਮੱਥਾ ਟੇਕਣ ਗਏ ਸੀ ਤੇ ਉਸ ਤੋਂ ਬਾਅਦ ਅਸੀਂ ਇੰਨਾ ਕੁ ਜ਼ਿਆਦਾ ਬਿਜ਼ੀ ਹੋ ਹੋ ਗਏ ਨਾ, ਤੁਹਾਨੂੰ ਕੀ ਦੱਸੀਏ। ਇਹ ਸਾਡਾ ਪਾਰਸਲ ਆਉਣਾ ਸੀਗਾ ਇੰਡੀਆ ਤੋਂ ਤੇ ਪਾਰਸਲ ਸਾ ਅਸੀਂ ਜਦੋਂ ਗੁਰੂ ਘਰ ਗਏ ਤੇ ਪਾਰਸਲ ਜਿਹੜਾ ਸੀਗਾ ਉਹ ਡਿਲੀਵਰੀ ਵਾਲਾ ਮਗਰੋਂ ਆਇਆ ਘਰ 'ਚ ਤੇ ਸਾਨੂੰ ਪਤਾ ਨਹੀਂ ਲੱਗਿਆ, ਬਟ ਅਸੀਂ ਘਰੇ ਨਹੀਂ ਸੀ ਤਾਂ ਕਰਕੇ। ਤੇ ਹੁਣ ਕੀ ਹੋਇਆ ਫਿਰ, ਜਦੋਂ ਅਸੀਂ ਘਰੇ ਆਏ ਡਿਲੀਵਰੀ ਵਾਲੇ ਨੇ ਸਾਨੂੰ ਮੈਸੇਜ ਪਾਤਾ ਕਿ ਵੀ ਜਿਹੜਾ ਤੁਹਾਡਾ ਪਾਰਸਲ ਆ ਅਸੀਂ ਨਾਲ ਦੇ ਘਰੇ ਫੜਾਤਾ। ਅਸੀਂ ਨਾਲ ਦੇ ਘਰੇ ਪੰਜ ਛੇ ਗੇੜੇ ਕੱਢ ਤੇ ਪੁੱਛਣ ਵਾਸਤੇ ਵੀ ਸਾਡਾ ਪਾਰਸਲ ਆਇਆ, ਸਾਡਾ ਪਾਰਸਲ ਆਇਆ। ਉਹ ਵਿਚਾਰੇ ਕਹਿਣ ਤੁਹਾਡਾ ਪਾਰਸਲ ਨਹੀਂ ਆਇਆ, ਨਹੀਂ ਆਇਆ, ਨਹੀਂ ਆਇਆ, ਕਿਉਂਕਿ ਉਹ ਬੋਲ ਰਿਹਾ ਸੀ ਮੈਂ ਤੁਹਾਡੇ ਗੁਆਂਢੀਆਂ ਦੇ ਘਰੇ ਫੜਾਇਆ। ਹੁਣ ਹਨੇਰਾ ਹੋ ਗਿਆ, ਹਨੀ ਕਿਸੇ ਹੋਰ ਦੇ ਘਰ ਪੁੱਛਣ ਗਏ, ਉਹ ਵੀ ਕਹਿੰਦੇ ਨਹੀਂ ਆਇਆ। ਹਨੀ ਨੇ ਵੈਸੇ ਹੀ, ਹਨੀ ਕਹਿੰਦੇ ਚੱਲ ਕੋਈ ਗੱਲ ਨਹੀਂ, ਆਪਾਂ ਡਸਟਬਿਨ ਉਹ ਕਰਦੇ ਹਾਂ, ਡਸਟਬਿਨ ਫਰੋਲਦੇ ਹਾਂ, ਡਸਟਬਿਨ 'ਚ ਨਾ ਹੋ। ਜਦੋਂ ਅਸੀਂ ਦੇਖਿਆ ਤੇ ਸਾਡਾ ਪਾਰਸਲ ਜਿਹੜਾ ਸੀ ਉਹ ਡਸਟਬਿਨ 'ਚ ਸਿੱਟ ਸੱਟ ਕੇ ਚੱਲ ਗਿਆ। ਨਾਮ ਐਵੇਂ ਹੀ ਲਾ ਗਿਆ ਕਿ ਮੈਂ ਗੁਆਂਢੀਆਂ ਦੇ ਘਰ ਦੇ ਗਿਆ। ਸੁਬਾਹ ਦੇ ਅਸੀਂ ਪਾਰਸਲ ਲੱਭਣ ਲੱਗੇ ਹਾਂ ਤੇ ਪਾਰਸਲ ਜਿਹੜਾ ਸਾਡੇ ਹੀ ਡਸਟਬਿਨ 'ਚ ਪਿਆ ਸੀ। ਉਹੀ ਗੱਲ ਹੈ ਨਾ, ਪਤਾ ਨਹੀਂ ਕਹਾਵਤ ਹੁੰਦੀ ਆ ਕੁੱਛੜ ਕੁੜੀ, ਪਤਾ ਨਹੀਂ ਕਿੱਦਾਂ ਕੁਛ ਢੰਡੋਰਾ ਸਾਰੇ ਪਾਸੇ, ਉਹ ਗੱਲ ਸਾਡੇ ਨਾਲ ਹੋਈ। ਤੇ ਅਸੀਂ ਸਾਰੇ ਪਿੰਡ 'ਚ ਰੌਲਾ ਪਾਤਾ ਕਿ ਸਾਡਾ ਪਾਰਸਲ ਨਹੀਂ ਮਿਲ ਰਿਹਾ, ਤੁਹਾਡੇ ਘਰੇ ਆ, ਤੁਹਾਡੇ ਘਰੇ ਆ, ਪਰ ਪਾਰਸਲ ਸਾਡਾ ਡਸਟਬਿਨ 'ਚ ਸੀ।
ਡੀਪੀਡੀ ਵਾਲੇ ਸਾਨੂੰ ਡਿਲੀਵਰ ਕਰਕੇ ਗਿਆ ਪਾਰਸਲ ਸਾਡਾ ਬਿਨ 'ਚ। ਹੁਣ ਬਿਨ 'ਚੋਂ ਕੱਢਣਾ ਕਿੱਡਾ ਭਾਰਾ ਉਹ ਆ ਪਾਰਸਲ ਤੇ ਨਿਕਲ ਨਹੀਂ ਰਿਹਾ। ਹੁਣ ਉਹਨੂੰ ਮੈਂ ਥੱਲੇ ਸੁੱਟਿਆ ਹੋਇਆ, ਉਹ ਦੇਖੋ, ਆਹ ਦੇਖੋ ਬਿਨ ਬਿਨ ਥੱਲੇ ਲੰਮੇ ਪਾਇਆ ਹੋਇਆ ਮੈਂ। ਆਹ ਬਿਨ ਖਾਲੀ ਸੀ ਸਾਡਾ ਤੇ ਇਹ 'ਚ ਉਹਨਾਂ ਨੇ ਡਿਲੀਵਰ ਕੀਤਾ ਹੋਇਆ ਵਾ। ਇੱਕ ਤਰ੍ਹਾਂ ਦਾ ਚੱਲ ਵਧੀਆ ਡਿਲੀਵਰ ਕੀਤਾ ਵੀ ਕੋਈ ਚੱਕ ਕੇ ਨਾ ਲੈ ਜੇ, ਬਟ ਸਾਨੂੰ ਉੱਤੇ ਮੈਸੇਜ ਲਿਖ ਕੇ ਪਾਇਆ ਹੋਇਆ ਵੀ ਸਤਾਈ ਹਾਊਸ 'ਚ ਅਸੀਂ ਡਿਲੀਵਰ ਕਰਤਾ ਤੇ ਉਹਨਾਂ ਨੇ ਰਿਸੀਵ ਕੀਤਾ ਹੋਇਆ। ਅਸੀਂ ਸਤਾਈ ਵਾਲਿਆਂ ਨਾਲ ਗੱਲਬਾਤ ਕਰੀ ਜਾਂਦੇ ਹਾਂ ਸਵੇਰ ਦੇ ਵੀ ਤੁਹਾਡੇ ਘਰੇ ਉਹ ਡਿਲੀਵਰ ਕਰਕੇ ਗਏ ਆ, ਸਾਨੂੰ ਉਹਨਾਂ ਦਾ ਮੈਸੇਜ ਆਇਆ ਵਾ। ਤੇ ਹੁਣ ਇਹ ਸਾਡੇ ਮਾਈਂਡ 'ਚ ਹੀ ਨਹੀਂ ਆਇਆ ਵੀ ਸਾਡੇ ਬਿੰਨ 'ਚ ਵੀ ਪਾ ਕੇ ਗਏ ਹੋਣਗੇ। ਇਹ ਸਾਨੂੰ ਕਿਸੇ ਨੇ ਇੱਥੇ ਜਾਂਦਾ ਸੀਗਾ ਬੰਦਾ, ਉਹਨੇ ਸਲਾਹ ਦਿੱਤੀ ਹੈ ਵੀ ਇਹ ਬਿੰਨ 'ਚ ਵੀ ਪਾ ਜਾਂਦੇ ਆ। ਹੁਣ ਬਿੰਨ 'ਚ ਪਾਇਆ ਹੋਇਆ ਆ ਜਾ ਕੱਢ
ਕੱਢ ਨਹੀਂ ਨਹੀਂ, ਤੁਸੀਂ ਕੱਢੋ, ਮੈਨੂੰ ਫੋਨ ਦਿਓ।
ਲੈ।
ਆਪਾਂ ਬਿਨ ਚੋਂ ਪਾਰਸਲ ਕੱਢਣ ਲੱਗਿਆ, ਬਹੁਤ ਜ਼ਿਆਦਾ ਖੁਸ਼ੀ ਹੋਈ। ਤੇ Gopi ਨੂੰ ਵੀ ਆਪਾਂ ਦੱਸਦੇ ਹਾਂ, ਆਪਣੇ ਘਰੇ ਵੀ ਦੱਸਦੇ ਹਾਂ ਸਾਰੇ ਵੀ ਸਾਨੂੰ ਸਾਡਾ ਪਾਰਸਲ ਮਿਲ ਗਿਆ ਵਾ। ਪੇਕੇ ਘਰ ਵੀ ਦੱਸਦੀ ਹਾਂ ਸਾਰਿਆਂ ਨੂੰ ਫੋਨ ਲਾ ਕੇ, ਸਾਰਿਆਂ ਨੂੰ ਟੈਨਸ਼ਨ ਪਾ ਤੀ ਸਾਡਾ ਪਾਰਸਲ ਤਾਂ ਗਿਆ, ਹੁਣ ਹੁਣ ਬਿਨ ਚੋਂ ਕੱਢਦੇ।
ਆ ਪਿਆ।
ਚੱਲ ਕੱਢ ਹੁਣ। ਵੇਖੀ ਗੰਦੇ ਬਿੰਨ ਚ ਸੱਟ ਗਏ ਆ।
ਤੇ ਹੋਰ
ਹਮ।
ਇੱਕ ਤਾਂ ਤਲਕਣਾ।
ਨਹੀਂ ਨਹੀਂ, ਇਹਨੂੰ ਇਦਾਂ ਕਰੋ।
ਏਦਾਂ ਹੀ ਕਰਨਾ ਹੁਣ, ਏਦਾਂ ਕਰਕੇ ਕਰੂੰਗਾ।
ਸੁਬਾਹ ਦੇ ਕਿਵੇਂ ਮੈਂ ਕਿਹਾ ਕੁੱਛੜ ਕੁੜੀ।
ਸੁਬਾਹ ਦੀ ਬਾਰਾਂ ਵਜੇ ਦੇ ਆਪਾਂ ਭਕਾਈ ਕਰ ਰਹੇ ਹਾਂ, ਪੁੱਛ ਰਹੇ ਹਾਂ ਸਾਰੇ ਕਿਤੇ
ਨਹੀਂ ਨਹੀਂ, ਉਹ ਗੱਲ ਕੁੱਛੜ ਪਤਾ ਨਹੀਂ ਕੁੜੀ ਤੇ ਸ਼ਹਿਰ ਚ ਢੰਡੋਰਾ, ਉਹ ਗੱਲ ਆ ਬਣੀ ਆਪਣੇ ਨਾਲ ਤਾਂ।
ਥੱਲੇ ਬਹਿ ਕੇ ਬਣਾ।
ਕਿੰਨਾ ਔਖਾ ਇਹਦੇ ਚੋਂ ਪਾਰਸਲ ਕੱਢਣਾ। ਮੰਮੀ ਨੂੰ ਦੱਸਤਾ
ਮੰਮੀ ਨੂੰ ਦੱਸਤਾ ਉਹਨੇ, ਸ਼ੁਕਰ ਮਿਲ ਗਿਆ।
ਤੂੰ ਕਿ ਸੁਬਾਹ ਦੇ ਅਸੀਂ ਤਾਂ ਸੂਲੀ ਚੜੇ ਹੋਏ ਆ ਲੱਭਣ ਤੇ ਪਾਰਸਲ ਕਿੱਧਰ ਗਿਆ ਸਾਡਾ।
ਹਾਂ। ਇਹ ਹੈਗੀ ਆ ਡੀਪੀਡੀ ਵਾਲਿਆਂ ਦੀ ਹਰਕਤ, ਇਹ ਏਦਾਂ ਫੜਾ ਕੇ ਜਾਂਦੀ ਆ। ਜੇ ਘਰੇ ਕੋਈ ਨਾ ਹੋਵੇ, ਬਿਨ ਚੈੱਕ ਕਰ ਲਿਆ ਕਰਨ ਆਪਣੀ।
ਚੱਲ ਯਾਰ ਸਹੀ ਗੱਲ ਆ। ਜੇ ਅੱਗੇ ਤੋਂ ਵੀ ਕਿਸੇ ਦਾ ਪਾਰਸਲ ਆਊਗਾ ਨਾ ਤਾਂ ਆਪਦੇ ਬਿਨ ਚੈੱਕ ਜ਼ਰੂਰ ਕਰ ਲਿਓ, ਬਿਨ 'ਚ ਸੱਟ ਜਾਂਦੇ ਹੁੰਦੇ ਆ।
ਹਾਂ,
ਹਾਂ, ਮਿਲ ਗਿਆ ਸਾਡਾ ਪਾਰਸਲ।
ਇਹ ਜਦੋਂ ਭੇਜੇਂਗੇ ਪਾਸ।
ਅਰਸ਼ੀ ਨੂੰ ਭੁੱਲਣਾ ਹੀ ਆਪਦੇ ਫੋਨ ਤੋਂ। ਸਾਰੇ ਇੰਡੀਆ ਵਾਲਿਆਂ ਦੇ ਵਿਚਾਰਿਆਂ ਦੇ ਟੈਨਸ਼ਨ ਪਈ ਪਈ ਸੀ ਵੀ ਹਾਏ ਸੁਬਾਹ ਦਾ ਪਾਰਸਲ ਡਿਲੀਵਰ ਹੋਇਆ ਪਰ ਘਰੇ ਕਿਉਂ ਨਹੀਂ ਪਹੁੰਚਿਆ। ਤੇ ਆਪਾਂ ਇੰਡੀਆ ਤੋਂ ਪਾਰਸਲ ਮੰਗਵਾਇਆ, ਹਨੀ ਦੇ ਕੁਛ ਕੱਪੜੇ ਨੇ ਤੇ ਵਿੱਚ ਥੋੜਾ ਬਹੁਤਾ ਮੇਰਾ ਖਾਣ ਪੀਣ ਦਾ ਸਮਾਨ ਹੈ। ਹਾਏ ਇੰਡੀਆ ਤੋਂ ਆਇਆ ਹਨਾ, ਕਿੰਨਾ ਪਿਆਰ ਲੱਗਦਾ ਇਹਦੀ ਡਸਟਬਿਨ 'ਚ।
ਹਾਂ, ਡਸਟਬਿਨ 'ਚ ਸੁੱਟਿਆ ਹੋਇਆ ਇੰਡੀਆ 'ਚ ਆਇਆ।
ਹਨੀ ਨੂੰ ਉਹਨੂੰ ਪਤਾ ਨਹੀਂ ਲੱਗਣਾ ਮੈਨੂੰ ਲੱਗਦਾ ਅਰਸ਼ੀ ਨੂੰ ਆਏ ਦੇ ਸੁਬਾਹ ਦੇ ਅਸੀਂ ਲੱਭੀ ਜਾਂਦੇ ਆ, ਤੂੰ ਕਿ ਸਾਡੇ ਡਸਟਬਿਨਾਂ 'ਚ ਸੱਟ ਗਏ ਸੀਗੇ। ਅਰਸ਼ੀ ਅਰਸ਼ੀ ਨੇ ਫੋਨ ਹੁਣ ਅਰਸ਼ੀ ਨੂੰ ਪਤਾ ਹੀ ਨਹੀਂ ਲੱਗਣਾ ਵੀ ਆਈ ਜਾਂਦਾ, ਨੈੱਟ ਬੰਦ ਹੋਣਾ ਅਰਸ਼ੀ ਦਾ। ਸ਼ੁਕਰ ਆ ਸੁਬਾਹ ਦਾ ਅਸੀਂ ਵਲੌਗ ਵੀ ਸ਼ੂਟ ਕਰਨਾ ਸੀ, ਕੀਤਾ ਹੀ ਨਹੀਂ ਕਿਉਂਕਿ ਮੂਡ ਨਹੀਂ ਕੀਤਾ ਯਾਰ ਵੀ ਪਾਰਸਲ ਆਇਆ ਇਹ ਲੱਭ ਨਹੀਂ ਰਿਹਾ ਗਾ। ਲੱਗ ਰਿਹਾ ਫੋਨ
ਚੱਕ ਹੀ ਨਹੀਂ ਇੱਧਰ ਆ ਗਿਆ।
ਅਰਸ਼ੀ ਦਾ, ਚੱਕ ਲਾ ਕਰ ਲੈ।
ਹੈਲੋ।
ਹਾਂ, ਕਰ ਲਓ ਬਈ ਗੱਲ।
ਹੈਲੋ।
ਹੈਲੋ।
ਹਾਂ ਅਰਸ਼ੀ, ਮਿਲ ਗਿਆ ਪਾਰਸਲ।
ਪਾਰਸਲ ਪੁੱਛ ਲੈ ਕਿੱਥੇ ਪਿਆ ਸੀ।
ਹੋਰ।
ਠੀਕ ਹੈ, ਸੌਂ ਗਿਆ ਸੀ?
ਮਿਲ ਗਿਆ।
ਪਾਰਸਲ ਪਿਆ ਪਤਾ ਕਿੱਥੇ ਸੀ?
ਡਸਟਬਿਨ 'ਚ।
ਡਸਟਬਿਨ 'ਚ ਸੱਟ ਕੇ ਤੇ ਨਾ ਗਵਾਂਢੀਆਂ ਦਾ ਬੋਲੀ ਜਾਂਦੇ ਹੋ ਤਾਂ ਸਾਨੂੰ ਕੋਈ ਤੁਰਿਆ ਜਾਂਦਾ ਬੰਦਾ ਦੱਸ ਗਿਆ ਵੀ ਆਪਦੇ ਡਸਟਬਿਨ ਚੈੱਕ ਕਰ ਲਓ, ਡਸਟਬਿਨ 'ਚ ਵੀ ਸੱਟ ਜਾਂਦੇ ਹੁੰਦੇ ਆ।
ਤੇ ਲੱਭੀ ਅਸੀਂ ਲੋਕਾਂ ਦੇ ਘਰੇ ਜਾਂਦੇ ਹਾਂ, ਬਾਹਰ ਮੂਹਰੇ ਐਡਾ ਡਸਟਬਿਨ ਪਿਆ, ਉਹਦੇ 'ਚ ਅਸੀਂ ਦੇਖਿਆ ਹੀ ਨਹੀਂ।
ਹਾਂ,
ਹਾਂ, ਚੱਲ ਕੋਈ ਨਹੀਂ, ਸੌਂ ਜਾ ਫਿਰ।
ਚੱਲ ਸੌਂ ਜਾ।
ਠੀਕ ਆ, ਚਲੋ।
ਓਕੇ।
ਚੰਗਾ।
ਬ੍ਰਦਰ ਨੂੰ ਫੋਨ ਲਾ ਕੇ ਦੱਸਿਆ ਇੰਡੀਆ, ਕਿਉਂਕਿ ਉਹਨਾਂ ਨੇ ਪਾਰਸਲ ਕਰਵਾਇਆ ਸੀਗਾ ਨਾ, ਵੀ ਉਹ ਵੀ ਟੈਨਸ਼ਨ ਲੈ ਰਹੇ ਸੀ ਤੇ ਨਾਲ Gopi ਵੀ ਸੀ। ਹੁਣ Gopi ਨੂੰ ਵੀ ਦੱਸਦੇ ਆ।
ਸਤਿ ਸ਼੍ਰੀ ਅਕਾਲ।
ਵਧਾਈਆਂ, ਵਧਾਈਆਂ। ਹੈ ਫੋਨ ਕੱਟ ਗਿਆ।
ਹਾਂਜੀ।
ਮੈਂ ਕਿਹਾ ਵਧਾਈਆਂ ਤੁਹਾਨੂੰ ਸਾਰਿਆਂ ਨੂੰ,
ਉਹ ਗੱਲ ਹੀ।
ਸਾਡਾ ਪਾਰਸਲ ਆ ਗਿਆ, ਡਸਟਬਿਨ ਚ ਪਿਆ ਸੀ।
ਸਾਡੇ ਹੀ ਘਰ ਦੇ ਡਸਟਬਿਨ 'ਚ ਸੱਟ ਗਿਆ।
ਸ਼ੁਕਰ ਆ, thank you, thank you, thank you. ਸ਼ੁਕਰ ਆ, ਸ਼ੁਕਰ ਆ।
ਆ ਪਿਆ, ਆ ਪਿਆ।
ਵਲੌਗ ਬਣਾਈ ਜਾਂਦੇ ਆ।
ਅੱਛਾ ਅੱਛਾ, ਸ਼ੁ- ਸ਼ੁਕਰ ਆ, ਸ਼ੁਕਰ ਆ, ਧੰਨਵਾਦ।
ਸਾਡੇ ਹੀ ਘਰ ਦੇ ਡ-
ਡਸਟਬਿਨ ਚੋਂ ਕੱਢਿਆ।
ਤੇ ਪੈ ਗਈ।
ਤੇ ਸਾਨੂੰ ਕੀ ਤੇ ਸਾਨੂੰ ਕੀ ਪਤਾ ਵੀ ਘਰ ਦੇ ਡਸਟਬਿਨ ਵਿੱਚ ਸੱਟ ਗਿਆ ਪਾਰਸਲ।
ਉਹਨੇ ਮੈਸੇਜ ਤੇ ਲਿਖਿਆ, ਕਹਿੰਦਾ ਕਿਸੇ ਨਾਲ ਦੇ ਸਤਾਈ ਨੰਬਰ ਘਰ ਚ ਫੜਾਇਆ।
ਉਹ ਮੈਸੇਜ 'ਚ ਉਹਨੇ ਡਸਟਬਿਨ ਥੋੜੀ ਕਿਹਾ, ਉਹਨੇ ਤਾਂ ਸਤਾਈ ਨੰਬਰ ਘਰ 'ਚ ਕਹਿਤਾ। ਅਸੀਂ ਤਾਂ ਘਰਾਂ 'ਚ ਲੱਭਦੇ ਫਿਰਦੇ ਆ ਸੁਬਾਹ ਦਾ ਪਾਰਸਲ।
ਤੇ ਮੈਨੂੰ ਇੱਧਰ ਟੈਨਸ਼ਨ ਪੈ ਗਈ, ਮੈਂ ਨਾ ਐਵੇਂ ਤਾੜਾ ਹੋਈ ਫਿਰਦਾ।
ਤੇ ਯਾਰ ਹੁਣ ਦੱਸ ਸਾਨੂੰ ਕੀ ਪਤਾ। Gopi, ਡਸਟਬਿਨ ਵਿਖਾਈ ਇਹਨਾਂ ਨੂੰ ਕਿੱਡੇ ਕਿੱਡੇ ਆ।
ਆਓ ਡਸਟਬਿਨ ਦਿਖਾਉਂਦਾ ਤੈਨੂੰ ਕਿੱਡੇ ਕਿੱਡੇ। ਹੁਣ ਅਸੀਂ ਤਾਂ ਉਹ ਚੈੱਕ ਹੀ ਨਹੀਂ ਕੀਤੇ ਵੀ ਡਸਟਬਿਨ ਚ ਕਿੱਧਰ ਚੈੱਕ ਕਰਦੇ ਫਿਰਾਂਗੇ। ਆ ਪਿਆ ਬਾਹਰ,
ਉਹ ਬੱਲੇ ਬੱਲੇ।
ਇਹਨਾਂ 'ਚ ਪਿਆ, ਉਹ ਗ੍ਰੀਨ ਵਾਲੇ 'ਚ ਪਿਆ ਸੀ।
ਉਹਦੇ ਉਹਦੇ ਟੈਨਸ਼ਨ ਪੈ ਗਈ, ਮੈਂ ਮੈਂ ਫੋਨ ਕਰਦਾ, ਮੈਂ ਕਿਹਾ ਪਾਸ ਹੋਈ ਕਿ ਸੋਹਣੀ ਪਹੁੰਚ ਗਿਆ।
ਹਾਂ,
ਉਹ ਵੀ ਉਹ ਵੀ ਸਾਨੂੰ ਤਾਂ ਪਤਾ ਹੀ ਨਹੀਂ ਲੱਗਣਾ ਸੀ, ਕੋਈ ਤੁਰਿਆ ਜਾਂਦਾ ਸਾਨੂੰ ਬੰਦਾ ਦੱਸ ਕੇ ਗਿਆ ਵੀ ਆਪਦੇ ਡਸਟਬਿਨ ਦੇਖ ਲਓ, ਕਈ ਵਾਰ ਉਹ ਡਸਟਬਿਨ 'ਚ ਵੀ ਸੱਟ ਜਾਂਦੇ ਆ।
ਆਹੋ। ਚਾਬੀ
ਨਹੀਂ, ਫੇਰ ਠੀਕ ਆ, ਫੇਰ ਓਕੇ।
ਮੈਂ ਕਿਹਾ ਚੱਲ ਉਹਨਾਂ ਨੂੰ ਫੋਨ ਲਾ ਕੇ ਦੱਸ ਦਈਏ।
ਲੋਕ ਲਾ ਲਾ।
ਅਸੀਂ ਬੜਾ ਹੱਸੇ। ਮੈਂ ਕਿਹਾ ਉਹ ਕਹਾਵਤ ਨਹੀਂ ਹੁੰਦੀ, ਕੁੱਛੜ ਕੁੜੀ ਸ਼ਹਿਰ ਢੰਡੋਰਾ, ਉਹ ਗੱਲ ਸਾਡੇ ਨਾਲ ਬਣੀ।
ਆਹੋ, ਚਲ ਕੁੜੀ ਪਿੰਡ ਜੀ ਢੰਡੋਰਾ।
ਸਾਰੇ ਲੋਕਾਂ ਨਾਲ ਅਸੀਂ ਇੱਥੇ ਪੁੱਛਦੇ ਆ, ਹਾਏ ਸਾਡਾ ਪਾਰਸਲ।
ਚਾਬੀ
ਹੁਣ ਚਾਬੀ ਗਵਾਤੀ ਇਹਨੇ ਘਰ ਦੀ। ਲੈ ਮੇਰੇ ਕੋਲ ਥੋੜੀ ਆ, ਮੈਂ
ਤੈਨੂੰ ਫੜਾਈ ਮੈਂ ਚਾਬੀ।
ਐਵੇਂ ਫੜਾਈ ਆ ਮੈਨੂੰ ਤਾਂ, ਮੈਂ ਤਾਂ ਲੋਕ ਵੀ ਨਹੀਂ ਖੋਲਿਆ ਤੱਕ।
ਆ ਬਾਹਰ ਲੱਗੀ,
ਉਹ ਨਹੀਂ, ਉਹ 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 ਵੀ ਉਹ ਵੀ ਜਿ- ਜਿ- ਜਿਹੜੀ ਚਾਬੀ ਵੇਖ ਲਓ, ਉਹ ਉਹ ਕਿਤੇ ਬਾਹਰ ਨਹੀਂ ਪਈ ਹੋਊਗੀ।
ਲੱਭ ਗਈ ਆ।
ਬਾਹਰ ਹੀ ਸੀ ਚਾਬੀ ਵੀ, ਬਾਹਰੋਂ ਲਿਆਂਦੀ ਹੁਣ।
ਆ ਤੇ ਫੇਰ ਲੈ ਤੁਹਾਡਾ ਔਖਾ ਮੈਂ।
ਨਹੀਂ ਤਾਂ ਅਸੀਂ ਹਜੇ ਤੱਕ ਵੀ ਨਹੀਂ ਦੇਖਣਾ ਸੀਗਾ। ਪਰ ਨਾ ਮੈਂ ਸੁਬਾਹ ਦੀ ਕਹੀ ਜਾਂਦੀ ਆ, ਮੈਂ ਕਿਹਾ ਮੈਂ ਹਣੀ ਨੂੰ ਕਹਿੰਨੀ ਆ, ਉਹ ਵੀ ਮੈਂ ਦਿਖਾਉਣੀ ਆ।
ਮੇਰਾ ਫੋਨ ਬੰਦ ਹੋਣ ਵਾਲਾ ਕੰਮ ਕਰ।
ਮੈਂ ਕਿਹਾ ਮੈਂ ਹਣੀ ਨੂੰ ਕਹਿੰਨੀ ਆ ਵੀ ਆਹ ਆ ਬਿਨ ਆ, ਵੀ ਇਹ ਡਸਟਬਿਨ ਦਾ ਕੂੜਾ। ਇੱਕ ਮਿੰਟ, ਸੀਟੀ ਵੱਜਦੀ ਆ।
ਭਾਈ ਦਾ ਫੋਨ ਇਹ ਕੈਮਰਾ ਚੱਲ ਪਿਆ ਨਾ
ਇੱਕ ਮਿੰਟ,
ਮੈਡਮ।
ਸੀਟੀ ਬੰਦ ਹੋ ਲੈਣ ਦੋ। ਮੈਂ ਕਿਹਾ ਮੈਂ ਹਨੀ ਨੂੰ ਸੁਬਾਹ ਦੀ ਸੋਚੀ ਜਾਂਦੀ ਆ ਵੀ ਹਨੀ ਨੂੰ ਕਹਿੰਦੀ ਆ, ਹਨੀ ਆ ਬੋਤਲਾਂ ਤੇ ਆਹ ਕੂੜਾ ਨਾ ਡਸਟਬਿਨ ਵਾਲਾ ਬਾਹਰ ਸੁੱਟ ਕੇ ਆ। ਜੇ ਹਨੀ ਨੂੰ ਸੁਬਾਹ ਦੀ ਕਹਿ ਦਿੰਦੀ ਸ਼ਾਇਦ ਪਾਰਸਲ ਮਿਲ ਜਾਂਦਾ ਉਦੋਂ।
ਆਹ ਸਹੀ ਗੱਲ।
ਹੋਰ
ਮੈਂ ਕਿਹਾ ਹਨੀ ਵੀਰੇ ਦੇ ਫੋਨ ਦਾ ਕੈਮਰਾ ਚੱਲ ਪਿਆ?
ਆਪੇ ਹੀ ਚੱਲ ਪਿਆ, ਪਤਾ ਨਹੀਂ ਕਿੱਦਾਂ ਚੱਲ ਪਿਆ ਇਹ।
ਤੇ ਮੇਰੇ ਫੋਨ ਦਾ
ਇਹ ਸੱਚੀਆਂ ਹੁੰਦਾ ਵਾ।
ਆਊਗਾ ਵੀ ਆਈ ਚੱਲ ਜਾਂਦਾ, ਬੰਦ ਹੋ ਜਾਂਦਾ, ਆਪੇ ਚੱਲ ਜਾਂਦਾ, ਆਪੇ ਬੰਦ ਹੋ ਜਾਂਦਾ।
ਆਪੇ ਹੀ ਚੱਲ ਪੈਂਦਾ ਇਹ, ਹੁਣ ਚੱਲੀ ਜਾਂਦਾ ਹੈਗਾ, ਹੁਣ ਐ ਨਹੀਂ ਪਤਾ ਕੱਲ ਨੂੰ ਫਿਰ ਬੰਦ ਹੋ ਜੇ।
ਉਹ ਨਹੀਂ, ਉਹ ਮੇਨ ਕੰਮ ਮੈਨੂੰ ਮੇਨ ਟੈਨਸ਼ਨ ਹੀ ਪਾਸ
ਹੁਣ ਪਾਰਸਲ ਲੱਭਦੇ ਲੱਭਦੇ ਸਾਨੂੰ ਤਾਂ ਰਾਤ ਹੋ ਗਈ।
ਹੁਣ ਦੇਖਾਂਗੇ ਰਾਤ ਨੂੰ ਖੋਲਾਂਗੇ, ਰੋਟੀ ਰੂਟੀ ਬਣਾ ਕੇ।
ਰਾਤ ਦੇ ਡਿਨਰ ਦੀ ਤਿਆਰੀ ਹੋ ਰਹੀ ਆ। ਮੈਂ ਤਲੇ ਛੋਲਿਆਂ ਦੀ ਦਾਲ ਬਣਾ ਰਹੀ ਆ, ਉਹ ਕੁੱਕਰ 'ਚ ਰੱਖਤੀ ਆ ਤੇ ਇੱਧਰ ਬਣਾਈ ਸੀ ਸਮੋਸਿਆਂ ਨਾਲ ਚਾਹ
ਹਾਂ
ਸਾਡੇ ਸਾਰੇ ਸਾਹ ਪਏ ਆ।
ਪੀਤੀ ਆ।
ਹੈ।
ਸਾਡੇ ਸਾਹ ਸਾਹ ਪਏ ਆ।
ਨਹੀਂ ਮੈਂ ਤਾਂ ਨਹੀਂ ਮੈਂ ਤਾਂ ਐਂ ਸੋਚਣਾ ਸੀ ਵੀ Gopi ਨੇ ਵਿੱਚੋਂ ਪੈਸੇ ਖਾ ਲਏ ਆ।
ਤਾਂ ਹੁਣ ਇਹ ਵੇਲਾ ਆਇਆ।
ਇਹ ਰੋਣ ਲੱਗ ਗਿਆ ਨਹੀਂ Gopi ਦੇ ਰੋਣ ਲੱਗ ਗਿਆ।
ਮੈਨੂੰ ਬੜੀ ਉਧਰ ਕਰੀ, ਗੈਸ ਬੰਦ ਕਰੀ।
ਆ ਫੜ, ਮੇਰਾ ਫੋਨ ਬੰਦ ਹੋਣ ਵਾਲਾ।
ਮੈਨੂੰ ਬੜੀ ਖਿਝ ਚੜੀ। ਮੈਂ
ਮੈਨੂੰ ਮੈਨੂੰ ਸੱਚੀ ਬੜੀ ਟੈਨਸ਼ਨ ਹੁੰਦੀ ਹੈ ਕੰਮ ਦੀ।
ਮੈਂ ਕਿਹਾ ਮੈਂ ਕੁਛ ਕਿਹਾ ਨਹੀਂ ਕੀਤਾ ਨਹੀਂ, ਤੇ ਮੈਂ ਕਿਹਾ Gopi ਨੇ ਕਿਵੇਂ ਇਹ ਗੱਲ ਕਹਿਤੀ।
ਬਾਥਰੂਮ ਕਰਿਆ।
ਨਹੀਂ, ਮੈਨੂੰ ਟੈਨਸ਼ਨ ਨਹੀਂ ਹੁੰਦੀ। ਮੈਂ ਮੈਂ ਤੇ ਚਲੋ ਉਹਨੂੰ ਏਦਾਂ ਕਿਹਾ, ਮੈਂ ਉਹ ਮੈਨੂੰ ਏਦਾਂ ਮੈਂ ਮੈਨੂੰ ਉਹ ਆਂਦਾ ਮੈਂ
ਚੱਲ ਨਾ, ਸਾਨੂੰ ਆਪਦੇ ਸਮਾਨ ਦੀ ਸਾਨੂੰ ਆਪਦੇ ਸਮਾਨ ਦੀ ਘੱਟ ਟੈਨਸ਼ਨ ਸੀ, ਨਾਲ ਪ੍ਰਭਜੋਤ ਦਾ ਵੀ ਸਮਾਨ ਸੀ, ਉਹਨਾਂ ਨੇ ਲੈ ਕੇ ਨਵਾਂ ਉਹਨੂੰ ਭੇਜਿਆ। ਫਿਰ ਐਂ ਟੈਨਸ਼ਨ ਜਿਹੀ ਹੋ ਜਾਂਦੀ ਨਾ ਵੀ ਉਹਨਾਂ ਦਾ ਸਮਾਨ ਵੀ ਵਿੱਚ ਗਿਆ, ਸਾਡੇ ਰਜਾਈ ਦੇ ਕਵਰ, ਬੈੱਡ ਸ਼ੀਟ। ਮੈਂ ਹਨੀ ਨੂੰ ਕਿਹਾ,
ਹਾਂ, ਨਹੀਂ ਹੁੰਦੀ, ਸਹੀ ਗੱਲ ਹੁੰਦੀ, ਟੈਨਸ਼ਨ ਹੁੰਦੀ ਆ।
ਹੁਣ ਪਤਾ ਲੱਗ ਗਿਆ ਨਾ ਪਾਰਸਲ ਆ ਗਿਆ, ਸੂਟ ਤੇ ਅਚਾਰ ਘੱਲ ਦਾਂਗੇ।
ਮੈਂ ਕਿਹਾ
ਹੁਣ ਸੂਟ ਤੇ ਚਾਰ ਭੇਜ ਦਾਂਗੇ।
ਭੇਜ ਦਾਂਗੇ। ਹੁਣ ਪਤਾ ਲੱਗ ਗਿਆ ਪਾਰਸਲ ਪਹੁੰਚ ਗਿਆ, ਹੁਣ ਭੇਜ ਦਾਂਗੇ।
ਸੂਟ ਤੇ ਚਾਰ ਵੀ ਭੇਜ ਦਾਂਗੇ ਹੁਣ।
ਨਹੀਂ ਨਹੀਂ ਪਾਰਸਲ ਤਾਂ ਮੈਨੂੰ ਮੈਨੂੰ ਇਹ ਪਤਾ ਸੀ ਦਾ ਸਾਈ ਫੇਕ ਥੋੜੀ ਕੁਛ ਕਰਦੇ ਆ। ਮੈਨੂੰ ਇਹ ਸ਼ੱਕ ਸੀ, ਮੈਂ ਕਿਹਾ ਵੀ ਪਾਰਸਲ ਸ਼ਾਇਦ ਘਰ ਵਾਲੇ ਜਾਣ ਕੇ ਨਹੀਂ ਦਿੰਦੇ ਹੋਣੇ, ਅਗਲੇ ਨੂੰ ਟੈਨਸ਼ਨ ਹੋਈ ਜਾਂਦੀ ਆ ਵੀ ਪਾਰਸਲ 'ਚ ਕੀ ਪਤਾ ਕਿਵੇਂ ਆ ਕਿਵੇਂ ਨਹੀਂ। ਤਾਂ ਮੈਨੂੰ ਵੈਸੇ ਸੀਗਾ ਵੀ ਪਾਰਸਲ ਮਿਲ ਹੀ ਜਾਣਾ। ਉਹ ਤਾਂ ਨਾ ਹੁਣ ਹਨੀ ਨੂੰ ਮੈਂ ਕਿਹਾ ਜਾ ਤੂੰ ਫੇਰ ਇੱਕ ਵਾਰੀ ਹੋਰ ਕਿਸੇ ਦੇ ਘਰੋਂ ਪੁੱਛਿਆ। ਹਨੀ ਕਿਸੇ ਹੋਰ ਦੇ ਘਰ ਜਾਂਦੇ ਪਏ ਸੀਗੇ ਤੇ ਰਸਤੇ 'ਚ ਇੱਥੇ ਕੋਈ ਬੰਦਾ ਮਿਲ ਗਿਆ ਤੇ ਉਹ ਹਨੀ ਨੂੰ ਪਤਾ ਨਹੀਂ ਕੁਛ ਪੁੱਛਿਆ ਹੋਣਾ। ਹਨੀ ਕਹਿੰਦੇ ਐਂ ਕਰਕੇ ਸਾਡਾ ਪਾਰਸਲ ਨਹੀਂ ਮਿਲਿਆ। ਉਹ ਕਹਿੰਦਾ ਤੂੰ ਆਦੇ ਡਸਟਬਿਨ ਚੈੱਕ ਕਰ, ਡਸਟਬਿਨ 'ਚ ਵੀ ਸੱਟ ਜਾਂਦੇ ਹੁੰਦੇ ਆ।
ਫੇਰ
ਇਹਨੇ ਡਸਟਬਿਨ ਚੈੱਕ ਕੀਤਾ, ਕਹਿੰਦਾ ਆ ਪਿਆ।
ਠੀਕ ਹੈ।
ਵਾਹ ਭਰਾ, ਸਾਡਾ ਨਵਾਂ ਸਮਾਨ ਸੀ ਤੇ ਉਹਨੇ ਨੰਬਰ ਡਸਟਬਿਨ ਕਿਹਾ ਹੋਣਾ ਤੇ ਇਹ ਘਰ ਘਰ ਕਹੀ ਜਾਂਦੇ ਈ।
ਨਹੀਂ ਨਹੀਂ, ਉਹਨਾਂ ਨੇ ਮੈਂਸ਼ਨ ਕੀਤਾ ਵੀ ਸਤਾਈ ਨੰਬਰ ਘਰ 'ਚ ਪਾਰਸਲ ਦਿੱਤਾ ਹੈ।
ਉਹ ਵੀ ਕੀ ਪਤਾ ਉਹਨੇ ਸਤਾਈ ਨੰਬਰ ਤੇ ਘਰ ਦੇ ਡਸਟਬਿਨ ਚ ਪਾਤਾ ਹੋਵੇ।
ਹੂੰ
ਡਸਟਬਿਨ ਸਾਡੇ ਘਰ ਦਾ, ਡਸਟਬਿਨ ਸਾਡੇ ਘਰ ਦਾ।
ਤੇ ਡਸਟਬਿਨ ਤਾਂ
ਬਾਕੀ ਇਹ ਹੈ ਨਾ, ਪੰਜਾਬੀ ਇਹੋ ਜਿਹੇ ਜੁਗਾੜ ਲਾ ਸਕਦੇ। ਕੋਈ ਪੰਜਾਬੀ ਬੰਦਾ ਰੱਖ ਕੇ ਗਿਆ ਏ, ਫਿਰ ਜੇ ਉਹ ਹੁਣ ਮੈਂਸ਼ਨ ਕਰਦਾ, ਫਿਰ ਗਾਂਹ ਉਹਦੇ ਤੇ ਕੋਈ ਐਕਸ਼ਨ ਆ ਸਕਦਾ ਨਾ ਵੀ ਤੂੰ ਪਾਰਸਲ ਡਸਟਬਿਨ 'ਚ ਕਿਉਂ ਸੱਟ ਕੇ ਆਇਆ।
ਹੂੰ
ਹਾਂ, ਇਹ ਵੀ ਗੱਲ ਤੇ ਸਹੀ।
ਹੂੰ।
ਕੀ ਪਤਾ ਉਹ ਜਿਹੜੇ ਘਰ ਵਾਲੇ ਨੂੰ ਉਹ ਸਤਾਈ ਨੰਬਰ ਘਰ ਚ ਫੜਾ ਕੇ ਗਿਆ ਹੋਵੇ, ਉਹਨਾਂ ਨੇ ਨਾ ਡਸਟਬਿਨ ਚ ਸੁੱਟਤਾ ਹੋਵੇ ਵੀ ਇਹਨਾਂ ਦਾ ਇਹਨਾਂ ਚ।
ਹਾਂ, ਇਹ ਵੀ ਇਹ ਵੀ
ਹਾਂ,
ਇਹ ਵੀ ਹੋ ਸਕਦਾ।
ਕੋਈ ਇਹ ਵੀ ਕੋਈ ਪਤਾ ਨਹੀਂ, ਸਹੀ ਗੱਲ ਆ, ਰਾਈਟ।
ਇਹ ਵੀ ਹੋ ਸਕਦਾ, ਅਗਲੇ ਕਹਿੰਦਾ ਵੀ ਕੀ ਪਤਾ ਡਸਟਬਿਨ ਦੇ ਵਿੱਚ ਉਹ ਚ ਪਾ।
ਚੱਲ ਇੱਕ ਤਰ੍ਹਾਂ ਉਹ ਰੱਖ ਕੇ ਗਿਆ ਵੀ ਕੋਈ ਚੱਕ ਕੇ ਨਾ ਲੈ ਜੇ, ਲੁਕੋ ਕੇ ਲੁਕਾ ਕੇ ਰੱਖ ਕੇ ਗਏ।
ਸਹੀ ਗੱਲ ਆ, ਇੱਕ ਤਰ੍ਹਾਂ ਦਾ ਚੱਲ ਅਗਲੇ ਨੇ ਸੇਫਟੀ ਵੱਲੋਂ ਰੱਖਤਾ ਵੀ ਕੋਈ ਹੋਰ ਵੀ ਨਾ ਚੁੱਕ ਕੇ ਲੈ ਜਾਵੇ।
ਚੱਲ ਮੇਨ ਕੰਮ ਆਪਣਾ ਪਾਸ ਲੱਗ ਜਾਣਾ, ਮੇਰੀ ਟੈਨਸ਼ਨ ਮੁੱਕੀ ਸਾਰਾਂ ਦੀ।
ਸੁਬਾਹ ਦੇ ਅਸੀਂ ਇੰਨੀ ਟੈਨਸ਼ਨ 'ਚ, ਹਨੀ ਨੇ ਕੰਮ ਤੋਂ ਆਇਆ ਸੀ ਤੇ ਹੁਣ ਇਹਨੇ ਸੁੱਤਾ ਵੀ ਨਹੀਂ, ਇਹਨੇ ਫੇਰ ਜਾਣਾ ਕੰਮ ਤੇ, ਤੇ ਅਸੀਂ
ਮੈਂ ਤਾਂ ਸੁੱਤਾ ਨਹੀਂ।
ਚੱਲ ਹੁਣ ਭਾਈ ਨਾ ਟੈਨਸ਼ਨ ਲੈ ਬਸ।
ਤਾਂ ਪਾਰਸਲ ਦੀ ਟੈਨਸ਼ਨ 'ਚ ਫਿਰਦੇ ਆ। ਜੇ ਸਾਨੂੰ ਪਤਾ ਹੁੰਦਾ ਨਾ।
ਨਹੀਂ ਨਹੀਂ, ਕੀ
ਵਧਾਈ ਹੋਵੇ, ਤੇਰੇ ਫੋਨ ਦਾ ਕੈਮਰਾ ਚੱਲ ਪਿਆ।
ਹਾਂ,
ਭਾਜੀ ਤੁਹਾਨੂੰ ਬਹੁਤ ਬਹੁਤ ਹੋਵੇ ਵਧਾਈ ਹੋਵੇ ਦੋ ਦੋ।
ਹੋਰ ਨਾਲੇ ਵੀਡੀਓ ਕਾਲ ਹੋ ਗਈ, ਨਾਲੇ ਬਣ ਗਿਆ, ਨਾਲੇ ਪਾਰਸਲ ਆ ਗਿਆ, ਨਾਲੇ
ਠੀਕ ਆ। ਹਾਂ,
ਨਾਲੇ ਵੀਡੀਓ ਕਾਲ ਹੋ ਗਈ, ਨਾਲੇ ਵਲੌਗ ਬਣ ਗਿਆ ਤੁਹਾਡੇ ਨਾਲ, ਨਾਲੇ ਸਾਡਾ ਪਾਰਸਲ ਮਿਲ ਗਿਆ।
ਕੈਮਰਾ ਪਾਰਸਲ ਆ ਗਿਆ।
ਹਾਂ।
ਨੈਟ ਖੜ ਗਿਆ ਉਹਨਾਂ ਦਾ।
ਨੈਟ ਤੁਹਾਡਾ ਖੜ ਗਿਆ ਹੁਣ। ਜੀ welcome ਹੈ ਤੁਹਾਡਾ ਸਾਡੇ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਤੇ ਘੈਂਟ ਹੋਵੋਗੇ। ਬੈਕ ਵਾਲਾ ਵਲੌਗ ਤੁਸੀਂ ਦੇਖਿਆ ਹੀ, ਅੱਜ ਨੈਕਸਟ ਡੇ ਆ ਤੇ ਕਾਫੀ ਮਤਲਬ ਕਿ ਤਿੰਨ ਦਿਨ ਬਾਅਦ ਅਸੀਂ ਵਲੌਗ ਸ਼ੂਟ ਕਰਨ ਲੱਗੇ ਆ। ਕਾਫੀ ਦਿਨਾਂ ਦਾ ਸਾਡਾ ਜਿਹੜਾ ਪਾਰਸਲ ਆਇਆ ਹੋਇਆ ਸੀ, ਬਟ ਆਪਾਂ ਪਾਰਸਲ ਓਪਨ ਨਹੀਂ ਕੀਤਾ, ਟਾਈਮ ਨਹੀਂ ਹੈਗਾ ਸੀ ਓਪਨ ਕਰਨ ਦਾ। ਤੇ ਹੁਣ ਵੀ ਪੂਰੇ ਦਿਨ ਦੇ ਅਸੀਂ ਬਿਜ਼ੀ ਸੀਗੇ। ਤੇ ਹੁਣ ਟਾਈਮ ਕਿੰਨਾ ਹੋ ਗਿਆ
ਟਾਈਮ ਪੌਣੇ ਗਿਆਰਾਂ ਹੋ ਗਏ।
ਦਿਖਾਇਓ।
ਰਾਤ ਦੇ ਪੌਣੇ ਗਿਆਰਾਂ ਹੋ ਗਏ।
ਹੁਣ ਵੀ ਅਸੀਂ ਰਾਤ ਨੂੰ ਵਲੌਗ ਸ਼ੂਟ ਕਰਨ ਲੱਗੇ ਹਾਂ। ਰਾਤ ਦੇ ਦੇਖੋ ਪੌਣੇ ਗਿਆਰਾਂ ਹੋ ਗਏ ਨੇ ਤੇ ਹੁਣ ਵਲੌਗ ਸ਼ੂਟ ਕਰਨ ਲੱਗੇ ਹਾਂ। ਨਾਲੇ ਮੈਂ ਕਿਹਾ ਚਲੋ ਪਾਰਸਲ ਓਪਨ ਕਰ ਲਾਂਗੇ, ਨਾਲੇ ਵਲੌਗ ਸ਼ੂਟ ਹੋ ਜਾਊਗਾ, ਕਿਉਂਕਿ ਕਾਫੀ ਦਿਨ ਹੋ ਗਏ ਪਾਰਸਲ ਵੀ ਨਹੀਂ ਓਪਨ ਕੀਤਾ। ਇੱਧਰ ਹਨੀ ਬੈਠੇ ਨੇ।
Bye bye.
ਕਿੱਦਾਂ
ਠੀਕ ਨਹੀਂ ਅੱਜ ਮੈਂ।
ਕੀ ਹੋਇਆ?
ਅੱਜ ਮੈਨੂੰ ਨੀਂਦਰਾ ਚੜਿਆ ਪਿਆ, ਨੀਂਦ ਨਹੀਂ ਲੈਤੀ ਨਾ ਅੱਜ ਮੈਂ ਤਾਂ ਕਰਕੇ।
ਕਿਉਂ?
ਤੇ ਹੋਰ ਕੰਮ ਤੋਂ ਸਿੱਧਾ ਤੁਰਿਆ ਫਿਰਦਾ ਆ ਕੇ।
ਤੇ ਸਾਰੇ ਦਿਨ ਦੇ ਬਿਜ਼ੀ ਆਪਾਂ ਇੱਦਾਂ ਸੀ। ਅੱਜ ਹਨੀ ਨੂੰ ਸੀ ਛੁੱਟੀ ਤੇ ਆਪਾਂ ਗਰੋਸਰੀ ਕਰਨੀ ਸੀ, ਤਾਂ ਕਰਕੇ ਪਹਿਲਾਂ ਅਸੀਂ ਗਿਆਰਾਂ ਵਜੇ ਆਪਾਂ ਬ੍ਰੇਕਫਾਸਟ ਵਗੈਰਾ ਕਰਕੇ ਫਿਰ ਆਪਾਂ ਗਰੋਸਰੀ ਕਰਨ ਗਏ। ਉੱਥੇ ਸਾਨੂੰ ਵੱਜ ਗਏ ਚਾਰ, ਕਿਉਂਕਿ ਮੋਲ ਵਗੈਰਾ ਵਿੱਚ ਚਲੇ ਗਏ, ਵਲੌਗ ਸ਼ੂਟ ਨਹੀਂ ਕੀਤਾ। ਉਸ ਤੋਂ ਬਾਅਦ ਘਰ ਆਏ, ਘਰ ਆ ਕੇ ਫਿਰ ਚਾਹ ਵਗੈਰਾ ਬਣਾਈ। ਉਸ ਤੋਂ ਬਾਅਦ ਆਪਾਂ ਉਹ ਬਣਾਈ ਸੀ ਆਲੂ ਭੁਜੀਏ ਵਾਲੀ ਚਾਟ ਜੀ, ਹੈ ਨਾ।
ਉਹ ਪਾਣੀ ਭੁਜੀਆ।
ਹਾਂ, ਤੇ ਉਸ ਤੋਂ ਬਾਅਦ ਫਿਰ ਦੁਬਾਰਾ ਬੈਠੇ ਬੁੱਠੇ ਰਹੇ। ਫਿਰ ਸਾਡੇ ਫਰੈਂਡ ਸਰਕਲ 'ਚ ਬਰਥਡੇ ਸੀਗਾ ਇੱਥੇ ਜਿੱਥੇ ਆਪਾਂ ਰਹਿ ਰਹੇ ਹਾਂ ਉਹਨਾਂ ਦਾ, ਤੇ ਉੱਥੇ ਚਲੇ ਗਏ ਤੇ ਫਿਰ ਪਾਰਟੀ ਕਰਕੇ ਆਏ, ਰੱਜ ਪੁੱਜ ਕੇ ਆਏ, ਡੋਸਾ ਡਾ ਵਗੈਰਾ ਖਾਧਾ ਸੀਗਾ।
ਉੱਥੋਂ ਰੱਜ ਪੁੱਜ ਕੇ ਆ ਗਏ ਆ।
ਤੇ ਹੁਣ ਮੈਂ ਕਿਹਾ ਚਲੋ ਅੱਜ ਤਾਂ ਪੱਕਾ ਆਪਾਂ ਉਹ ਕਰਨਾ ਹੀ ਕਰਨਾ,
ਓਪਨ ਕਰਨਾ ਹੀ ਕਰਨਾ।
ਕੁਛ ਮਰਜ਼ੀ ਹੋ ਜਾਵੇ।
ਬਸ ਮਰਜ਼ੀ ਹੋ ਜੇ। ਉਹ ਪਿਆ ਉਦੋਂ ਦਾ ਉੱਥੇ ਹੀ ਪਿਆ, ਜਿਹੜਾ ਡਸਟਬਿਨ ਚ ਲੱਭਿਆ ਸੀ।
ਅੱਛਾ ਲਓ ਹੋ ਗਏ ਸ਼ੁਰੂ। ਹੈਂ,
ਹੋਰ
ਇਹ ਪਤਾ ਕੀ ਚਾਹੀਦਾ ਸੀਗਾ? ਉਹ ਚਾਹੀਦੀ ਆਪਾਂ ਨੂੰ, ਇਦਾਂ ਤਾਂ ਨਹੀਂ ਖੁੱਲਣਾ।
ਲਾਇਆ ਹੋਇਆ ਨਾ ਇਹਦਾ।
ਆ ਦੇਖੋ, ਉਦਣ ਦਾ ਇਦਾਂ ਹੀ ਪਿਆ ਪਾਰਸਲ ਨੂੰ ਓਪਨ ਹੀ ਨਹੀਂ ਕਰਿਆ, ਕਿੰਨੇ ਦਿਨ ਹੋ ਗਏ। ਮੈਨੂੰ ਲੱਗਦਾ ਮੇਰੇ ਗੋਲੇ ਵਗੈਰਾ ਜਿਹੜੇ ਆ ਉਹ ਸਾਰੇ ਖਰਾਬ ਹੋ ਗਏ ਹੋਣੇ ਆ ਵਿੱਚ,
ਹੋਰ
ਹਨਾ? ਯਾਰ ਨਾਈਫ ਚਾਹੀਦੀ ਆ, ਤਿੱਖੀ ਚੀਜ਼ ਚਾਹੀਦੀ ਆ।
ਨਹੀਂ ਕੋਈ ਤਿੱਖੀ ਚੀਜ਼, ਕੋਈ ਸੂਈ ਸਾਈ ਹੈ ਨਹੀਂ ਆਪਣੀ।
ਸੂਈ ਨਹੀਂ, ਨੀਚੇ ਜਾਣਾ ਪੈਣਾ ਵਾ ਕਾਰਡ ਲੈਣ ਵਾਸਤੇ, ਉਹਦੇ ਨਾਲ ਹੀ ਓਪਨ ਹੋਊਗਾ।
ਕਰਮ ਆ ਗਿਆ, ਚੱਕ ਲੈ।
ਚਾਕੂ ਲੈ ਕੇ ਆਉਣੇ ਆ। ਚਲੋ ਕਰੋ ਓਪਨ ਹੁਣ, ਕਰ ਲਿਆਂਦੇ ਤਾਂ।
ਕੇਕ ਕੱਟਿਆ, ਕੇਕ।
Happy birthday. Cake ਕੱਟਿਆ ਗਿਆ। ਇਹਦੇ ਵਿੱਚ ਮੇਰੇ ਤਾਂ ਕੋਈ ਵੀ ਕੱਪੜੇ ਨਹੀਂ ਹੈਗੇ, ਹਨੀ ਦੇ ਕੱਪੜੇ ਨੇ। ਮੇਰੇ ਸੂਟ ਸੀਗੇ, ਉਹ ਸਟਿਚ ਹੀ ਨਹੀਂ ਹੋਏ ਤੇ ਤਾਂ ਕਰਕੇ ਨਹੀਂ ਆਏ ਉਹ। ਫਿਰ ਆਪਾਂ ਨੈਕਸਟ ਪਾਰਸਲ ਨੈਕਸਟ ਪਾਰਸਲ ਮੰਗਵਾਵਾਂਗੇ, ਫਿਰ ਉਹਦੇ ਵਿੱਚ ਆਉਣਗੇ। ਲੋ ਜੀ, ਕਰ ਲਿਆ ਓਪਨ ਹੈ।
ਨਾ ਮੈਨੂੰ ਤਾਂ ਪ੍ਰਭਜੋਤ ਦੇ ਗਰਮ ਸੂਟ, ਪ੍ਰਭਜੋਤ ਦੇ ਗਰਮ।
ਪ੍ਰਭਜੋਤ ਦੇ ਆ,
ਹਾਂ ਹਾਂ, ਪ੍ਰਭਜੋਤ ਦੇ ਗਰਮ
ਕੱਢ ਦੋ।
ਬੜੀ ਬੇ ਪਤਾ ਪ੍ਰਭਜੋਤ ਦੇ ਬੜੇ ਖੁੱਲੇ ਜਿਹੇ ਲਿਆ ਕੇ ਦਿੱਤੇ ਆ ਉੱਥੇ।
ਉਹਨੇ ਮੰਗਵਾਏ ਹੋਣੇ ਆ ਨਾ ਖੁੱਲੇ ਵੀ, ਖੁੱਲੇ ਖੁੱਲੇ ਭੇਜਿਓ ਤਾਂ ਕਰਕੇ। ਆ ਤਾਂ ਮੇਰਾ ਬ੍ਰਦਰ ਆ ਜਿਹੜਾ, ਉਹਦੇ ਕੱਪੜੇ ਆ।
ਆ ਸ਼ਾਲ ਜਿਹਾ ਵੀ ਭੇਜਿਆ, ਮਫਲਰ।
ਉਹਨੇ ਮੰਗਵਾਇਆ ਸੀ, ਮੈਂ ਕਿਹਾ ਸੀਗਾ, ਮੈਂ ਕਿਹਾ ਮੋਫਲਰ ਵੀ ਮੰਗਵਾ ਲਾ, ਠੰਡ ਲੱਗਦੀ ਰਹਿੰਦੀ ਫੇਸ ਨੂੰ।
ਹਾਂ ਹਾਂ, ਬਰਸਾਤੇ।
ਵਰਸਾਚੇ ਦਾ ਭੇਜਿਆ।
ਹਾਂ,
ਲਓ ਲਓ ਆਂਟੀ, ਸਾਨੂੰ ਮਿਲ ਗਏ ਨੇ ਤੁਹਾਡੇ ਕੱਪੜੇ ਜਿਹੜੇ ਤੁਸੀਂ ਪ੍ਰਭ ਦੇ ਭੇਜੇ ਆ। ਆ ਤਾਂ ਜ਼ਿਆਦਾ
ਪ੍ਰਭਜੋਤ ਸਿੰਘ ਉੱਤੇ ਨਾਮ ਲਿਖਿਆ।
ਕਿੱਥੇ ਆ? ਅੱਛਾ, ਜ਼ਿਆਦਾ ਹੀ ਇਹ ਤਾਂ ਖੁੱਲਾ ਖੁੱਲਾ ਸਾਈਜ਼ ਭੇਜਦਾ ਨਾ।
ਤੇ ਹੋਰ ਭੱਜੇ ਭੱਜਿਆ ਫਿਰ ਉਹਦੇ ਤਾਂ।
ਹਾਂ, ਉਹ ਦਿਖ ਗਿਆ ਸਾਡਾ ਰਜਾਈ ਦਾ ਕਵਰ।
ਰਜਾਈ ਦਾ ਗਲਾਫ।
ਵਿਚਾਰੀ ਨੂੰ ਮਸਾਂ ਨਸੀਬ ਹੋਇਆ ਰਜਾਈ ਨੂੰ ਵੀ ਕਵਰ ਆਪਦਾ, ਕਿਉਂਕਿ ਅਸੀਂ ਜਦੋਂ ਆਏ ਸੀ ਉਦੋਂ ਭੁੱਲ ਗਏ ਸੀਗੇ ਰਜਾਈ ਦਾ ਕਵਰ ਉੱਥੇ ਹੀ। ਮੈਨੂੰ ਲੱਗਦਾ ਸਾਰੇ ਇੱਕ 'ਚ ਹੀ ਪਾਏ ਹੋਏ ਆ। ਇਹਦੀ ਵੀ ਕਰਦ ਮਾਰੋ ਨਾ ਇਹਨੇ ਆ।
ਸਾਰੇ ਇੱਕ ਚ ਪਏ ਨਾ।
ਉਹੀ ਤਾਂ ਨਹੀਂ ਆ ਯਾਰ, ਮੇਰੇ ਡ- ਮੇਰੇ ਗੋਲੇ ਗਾਲਿਆਂ ਦਾ ਪਤਾ ਨਹੀਂ ਕੀ ਹਾਲ ਹੋਣਾ। ਕਰਦ ਮਾਰ ਇਹਦੇ 'ਚ।
ਇੱਕ ਮਿੰਟ ਦੇਖ ਤਾਂ ਲੈਂਦੇ, ਇੱਕ ਚ ਨਹੀਂ, ਇੱਕ ਚ ਨਹੀਂ।
ਡੱਬਾ ਪਾੜ ਜਾਣਾ ਵਾ ਬਿਨਾਂ ਵਜ੍ਹਾ ਤੋਂ।
ਉਹ ਨਹੀਂ ਪਾੜਦਾ।
ਹਾਂ, ਮੇਰੇ ਗੋਲੇ ਵਿਚਾਰੇ।
ਮੇਰੀਆਂ ਕੋਟੀਆਂ ਤੇ ਉਹ ਹੈ ਲਾਲ ਜਰਾਬਾਂ ਜਰੂਬਾਂ ਆ ਤੇਰੇ ਗੋਲੇ।
ਹਾਂ, thank you my brother. ਮੈਂ ਆਪਣੇ ਭਰਾ ਨੂੰ ਕਿਹਾ ਸੀਗਾ, ਮੈਂ ਕਿਹਾ ਅਰਸ਼ੀ, ਮੈਂ ਕਿਹਾ ਅਰਸ਼ੀ, ਮੈਂ ਕਿਹਾ ਮੈਨੂੰ ਗੋਲੇ ਭੇਜ ਦੇ, ਤੇ ਆ ਮੇਰੇ ਭਰਾ ਨੇ ਮੈਨੂੰ ਗੋਲੇ ਭੇਜੇ ਨੇ।
ਇਹ 'ਚ ਕੀ ਹੈ? ਪ੍ਰਭਜੋਤ ਦੀ ਦਵਾਈ। ਲੈ ਬਿਸਕੁਟ, ਬਿਸਕੁਟ ਭੇਜਿਆ ਪ੍ਰਭਜੋਤ ਨੂੰ।
Thank you Arshi. Arshi ਨੇ ਟੌਫੀਆਂ ਭੇਜੀਆਂ। ਤੇ ਆਹ ਦੇਖੋ, ਆਹ ਭੇਜੇ ਆ ਪਾਈਪਾਂ।
ਇਹਨੂੰ ਫਿਰ ਰੱਖਾਂਗੇ ਇੱਥੇ, ਕਰਾਂ ਰੱਖ ਲਾਂਗੇ।
ਚੂਰਨ ਨਹੀਂ ਹੁੰਦੇ ਗੇ ਜਿਹੜੇ ਇੰਡੀਆ 'ਚ ਆਪਾਂ ਪਾਈਪਾਂ ਵਾਲੇ ਖਾਂਦੇ ਹੁੰਦੇ ਆ, ਉਹ ਵਾਲੇ ਮੰਗਵਾਏ ਸੀ ਮੈਂ, ਉਹ ਵਾਲੇ ਭੇਜੇ ਨੇ। ਕੋਈ ਨਹੀਂ, ਹੁਣ ਖੋਲ ਲਓ, ਇਹਦੇ ਵਿੱਚ ਹੀ ਸਿੱਟ ਦੇਵਾਂਗੇ, ਕੱਲ੍ਹ ਨੂੰ ਕੱਲ੍ਹ ਨੂੰ ਸੈੱਟ ਕਰ ਲਾਂਗੇ।
ਇਹਦੇ ਵਿੱਚ ਹੀ ਛੱਡ ਦਾਂਗੇ। ਠੀਕ ਆ। ਆਹ ਖੋਲਤਾ ਵੈਕਿਊਮ ਦਾ ਢੱਕਣ ਜਿਹਾ, ਜਿਹੜਾ ਵੈਕਿਊਮ ਕੀਤਾ ਹੋਇਆ ਸੀ ਇਹ ਰਜਾਈ ਦਾ। ਤੇ ਹੁਣ ਇਹ ਚੋਂ ਆਪਾਂ ਖੋਲਦੇ ਹਾਂ ਸਾਰਾ ਲਿਫਾਫਾ ਖੁੱਲ ਜਾਣਾ ਆਰਾਮ ਨਾਲ ਫਿਰ ਹੁਣ। ਆ ਹੋ ਗਿਆ ਨਾ ਢਿੱਲਾ ਜਿਹਾ, ਪਹਿਲਾਂ ਚਿਪਿਆ ਪਿਆ ਸੀ ਦੇਖ ਐਂ ਕਰਕੇ। ਬਾਹਰ ਕੱਢ ਲਿਆ ਵਿਆਹ ਵਾਲਾ ਸਟੋਲ।
ਆ ਮੈਨੂੰ ਮੰਮੀ ਹੁਣਾਂ ਨੇ ਦਿੱਤਾ ਸੀ ਉਧਰੋਂ, ਮੇਰੇ ਪੇਕਿਆਂ ਵੱਲੋਂ।
ਹੂੰ
ਲਿਆ ਨੀ ਉੱਥੇ ਵੀ ਮੈਂ ਇੰਡੀਆ 'ਚ ਵੀ, ਫਿਰ ਮੈਂ ਕਿਹਾ ਚੱਲ ਮੈਂ ਇੱਥੇ ਲੈ ਜਾ ਕਰੂੰਗੀ ਸੂਟ ਸਾਟ ਨਾਲ ਪਾ ਕੇ ਗੁਰਦੁਆਰੇ।
ਹੂੰ ਠੀਕ ਹੈ। ਆ ਗਈ ਇੰਡੀਆ ਤੋਂ।
ਆਹ ਵਾਲੇ ਮੇਰੇ ਗੁੱਡੇ ਗੁੱਡੀਆਂ ਇੰਡੀਆ ਪਈ ਸੀ, ਮੈਂ ਕਿਹਾ, ਮੈਂ ਕਿਹਾ ਇਹ ਜ਼ਰੂਰ ਭੇਜ ਦਿਓ ਦੋਨਿਆਂ ਨੂੰ। ਦੂਜਾ ਵੀ ਨਾਲ ਦਾ ਕੱਢੋ ਨਾ, ਇਹਦੇ ਕਿੱਥੇ ਆ?
ਇਹ ਕੱਢਦਾ
ਇਹ ਮੈਂ ਇੰਡੀਆ ਤੋਂ, ਸਾਡੇ ਵਿਸਾਖੀ ਦਾ ਉਹ ਲੱਗਦਾ ਹੁੰਦਾ ਮੇਲਾ, ਉੱਥੋਂ ਲਏ ਸੀ ਦੋਨੇ ਜਾਣੇ।
ਮੇਲਾ ਮਿਸ ਵਰਲਡ।
ਉਹ ਹਨੀ ਸੀ ਤੇ ਉਹ ਮੈਂ ਸੀ।
ਆ ਜ਼ੁਲਫਾਂ ਤੇਰੇ ਉਹ ਬਾਹਰ ਕੱਢੀਆਂ ਨੇ।
ਆਹੋ, ਉਹਨੂੰ ਵੀ ਖੜਾਉਣਾ ਨਾਲ। ਇਹ ਮੇਰੇ ਇੰਡੀਆ 'ਚ ਰੱਖੇ ਹੋਏ ਸੀ, ਬਟ ਅਸੀਂ ਫਿਰ ਆਣੇ ਨਹੀਂ ਤਾਂ ਫੇਰ ਉਵੇਂ ਹੀ ਸਾਰੇ ਬੰਦ ਰੱਖਤੇ ਕੱਪੜੇ। ਅਸੀਂ ਮੈਂ ਨਹੀਂ ਹਜੇ ਖੋਲਣੇ, ਮੈਂ ਤਾਂ ਫੇਰ ਖੋਲੂੰਗਾ ਕੱਲ੍ਹ ਆ ਕੇ ਸੱਜ ਧੱਜ ਕੇ।
ਆਪਾਂ ਤਾਂ ਗੋਲਿਆਂ ਨਾਲ ਕਰਤਾ ਮੂੰਹ ਉਲਟ।
ਓਹੋ।
ਬਹੁਤ ਜ਼ਿਆਦਾ ਟੇਸਟੀ ਆ, ਬਹੁਤ ਜ਼ਿਆਦਾ।
ਤੇ ਇਹ ਸੀ ਸਾਡਾ ਅੱਜ ਦਾ ਜਿਹੜਾ ਬਲੌਗ ਸੀਗਾ ਪਾਰਸਲ ਲੱਭਣ ਦਾ, ਜਿਹੜਾ ਪਹਿਲਾਂ ਅਸੀਂ ਇੱਕ ਦਿਨ ਲੱਭਿਆ ਪਾਰਸਲ, ਸਾਨੂੰ ਮਸਾਂ ਲੱਭਿਆ ਡਸਟਬਿਨ 'ਚ। ਤੇ ਹੁਣ ਜਿੰਨੇ ਕੱਪੜੇ ਸੀ ਆਪਾਂ ਦੇਖ ਲਿਆ ਵੀ ਸਾਰੇ ਆ ਚੁੱਕੇ ਆ, ਜਿੰਨਾ ਸਮਾਨ ਮੰਗਵਾਇਆ ਸੀ, ਗੋਲੇ ਵਗੈਰਾ ਵਗੈਰਾ, ਟੌਫੀਆਂ ਵਗੈਰਾ ਸਭ ਆ ਚੁੱਕੀਆਂ ਨੇ। ਤੇ ਖਾ ਵੀ ਰਹੀ ਹੈ, ਦੇਖੀ ਲੱਗੀ ਪਈ ਹੈ, ਮੁਝੇ ਵੀ ਕਿਸੇ ਨੂੰ ਪੁੱਛ ਲੈ ਨਾਲ ਬੈਠਾ। ਹੂੰ।
ਖਾ ਲਓ।
ਹੈਲੋ, ਹੁਣ ਤਾਂ ਢਿੱਡ ਭਰਿਆ ਸੀ ਤੇਰਾ ਹੈ, ਬਾਹਰੋਂ ਖਾ ਗਈ ਆਈ। ਅੱਜ ਤਾਂ ਨਹੀਂ ਮਕਾਉਣੇ ਨੂੰ ਲੱਗੀ ਪਈਆਂ ਤੇ।
ਸੂਟ ਰਹਿ ਗਿਆ, ਉਹ ਸਟਿਚ ਕਰਾ ਕੇ ਹੁਣ ਭੇਜ ਦਿਓ ਤੇ ਦੋ ਤਿੰਨ ਹੋਰ ਸੋਹਣੇ ਸੋਹਣੇ ਸੂਟ ਜੇ ਸਟਿਚ ਕਰਾ ਕੇ ਮੇਰੇ ਵਾਸਤੇ ਭੇਜ ਦਿਓ।
ਅੱਛਾ ਠੀਕ ਆ, ਭੇਜ ਦਾਂਗੇ।
ਹਾਂ।
ਚਲੋ ਚਲੋ, ਇਹ ਸੀ ਅੱਜ ਦਾ ਬਲੌਗ ਤੇ ਸਾਰਿਆਂ ਨੂੰ ਬਾਏ ਬਾਏ ਤੇ ਮਿਲਦੇ ਹਾਂ ਤੁਹਾਨੂੰ ਨਵੇਂ ਬਲੌਗ ਨਾਲ।